ਹਾਂਜੀ ਦੋਸਤੋ, ਕੀ ਹਾਲ ਚਾਲ ਨੇਗੇ? ਤੇ ਬਾਈ ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਬਾਈ ਆਪਣੇ ਚਰਨਜੀਤ ਦਾ ਟਰੈਕਟਰਾਂ ਬਾਰੇ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਹਾਂ, ਠੀਕ, ਵਧੀਆ।
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਬਾਈ ਜੀ?
ਆਪਣੇ ਕੋਲੇ ਹੁੰਦੇ ਆ ਸੱਤ ਅੱਠ ਟਰੈਕਟਰ ਜੀ।
ਠੀਕ ਹੈ ਬਾਈ ਜੀ। ਤੇ ਕਾਪੀ ਆ ਜਾਂਦੀ ਬਾਈ ਜੀ?
ਸਾਰੀ ਜ਼ਿੰਮੇਵਾਰੀ ਹੈ ਕਾਪੀ ਕਾਗਜ਼ਾਂ ਦੀ।
ਠੀਕ ਹੈ। ਇੰਜਨ ਗੇਅਰ ਦਾ ਅਗਲਾ ਮੌਕੇ ਤੇ ਚੈੱਕ ਕਰਕੇ ਲਓ।
ਹਾਂ, ਇੰਜਨ ਗੇਅਰ ਦਾ ਚੈੱਕ ਕਰਕੇ ਲੈ ਜੇ।
ਠੀਕ ਹੈ।
ਬਾਕੀ ਸਾਡੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਤੇ ਲੋਨ ਵਗੈਰਾ ਕਰਵਾ ਦੇਣੇ ਬਾਈ ਜੀ?
ਲੋਨ ਵੀ ਕਰਾ ਦਿੰਦੇ ਹਾਂ।
ਠੀਕ ਹੈ ਜੀ। ਤੇ ਪੁਰਾਣਾ ਟਰੈਕਟਰ ਵੀ ਕੱਟ ਲਾ?
ਹਾਂਜੀ, ਪੁਰਾਣੇ।
ਠੀਕ ਹੈ ਜੀ। ਲੈ ਵੀ ਪਹਿਲਾਂ ਸਵਰਾਜ ਅੱਠ ਸੌ ਪਚਵੰਜਾ ਬਾਰੇ ਗੱਲਬਾਤ ਕਰਾਂਗੇ ਤੇ ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ। ਚਾਰ ਸਟਾਰ ਹੈਗਾ, ਰਿਵਰਸ ਪੀਟੀਓ ਹੈਗਾ। ਤੇ ਮਾਡਲ ਹੈਗਾ ਬਾਈ ਜੀ ਇਹ?
ਇੱਕੀ ਮਾਡਲ ਆ ਜੀ।
ਠੀਕ ਹੈ ਜੀ।
ਸੱਤ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਜੀ।
ਠੀਕ ਹੈ ਜੀ।
ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਬਾਈ ਜੀ?
ਸਾਰਾ ਜੈਨੂਅਨ ਆ।
ਠੀਕ ਹੈ ਜੀ। ਤੇ ਘੰਟੇ ਚੱਲਿਆ ਬਾਈ ਜੀ?
ਇਹ ਸਾਢੇ ਗਿਆਰਾਂ ਸੌ ਘੰਟੇ ਚੱਲਿਆ ਜੀ ਰੀਜਨਲ ਜੀ। ਨਗਦ ਕੈਸ਼ ਦਾ ਟਰੈਕਟਰ ਹੈ ਜੀ।
ਠੀਕ ਹੈ। ਨਗਦ ਕੈਸ਼ ਦਾ ਟਰੈਕਟਰ ਹੈਗਾ।
ਹਾਂਜੀ।
ਕਿਸ਼ਤਾ ਲੋਨ ਕਰਵਾ ਦੋਗੇ?
ਪਹਿ- ਹਾਂਜੀ, ਪਹਿਲੇ ਨਾਂ ਹੈ।
ਠੀਕ ਹੈ ਜੀ। ਲੈ ਵੀ ਲੋਨ ਵਗੈਰਾ ਵੀ ਜੋ ਫਸਟ ਨਾਮ ਹੈਗਾ, ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ, ਡਬਲ ਡਿਸਟ੍ਰੀਬਿਊਟਰ ਆ ਬਾਈ ਜੀ, ਨਾਲ ਦੇ ਟਾਇਰ ਨੇਗੇ। ਟਾਇਰ ਹੈਗੇ ਨੇ ਬਾਈ ਜੀ ਹੈ ਨਾ ਅੱਸੀ ਪਚਾਸੀ ਪੈਸੇ?
ਹਾਂ, ਅੱਸੀ ਪਚਾਸੀ ਪੈਸੇ ਟਾਇਰ ਹੈ ਜੀ ਨਾਲ।
ਠੀਕ ਹੈ ਜੀ। ਤੇ ਦੇਗੀ ਚੁੱਲ੍ਹੇ ਵਾਲਾ ਆ ਗਿਆ ਬਾਈ ਜੀ, ਜਿਹਦੀ ਡਿਮਾਂਡ ਵੱਧ ਆ। ਕੰਡੀਸ਼ਨ ਦਾ ਫੁੱਲ ਸੋਹਣਾ ਟਰੈਕਟਰ ਹੈਗਾ। ਅਹ ਕੱਪ- ਕੱਪੜੇ ਵਾਲੀ ਛਤਰੀ ਲੱਗੀ ਹੋਈ ਆ, ਡੰਡਾ ਡਰਾਵਰ ਸਾਰਾ ਕੁਝ ਨਾਲ ਮਿਲੂ ਬਾਈ?
ਨਾ- ਹਾਂਜੀ, ਸਾਰਾ ਕੁਝ ਨਾਲ।
ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਈ ਤੇ ਇਹ ਮਾਡਲ ਬਾਈ ਜੀ?
ਇਹ ਤੇਰਾਂ ਮਾਡਲ ਹੈ ਜੀ।
ਤੇ ਟਾਇਰ ਬਾਈ ਜੀ ਇਹਦੇ?
ਇਹਦੇ ਜੇਕੇ ਕੰਪਨੀ ਦੇ ਹੈ ਜੀ, ਨੱਬੇ ਪੈਸੇ ਟਾਇਰ ਹੈ ਜੀ।
ਠੀਕ ਠੀਕ ਹੈ। ਲੈ ਵੀ ਜੇਕੇ ਦੇ ਨੱਬੇ ਪੈਸੇ ਟਾਇਰ ਪਏ ਨੇ। ਬਾਕੀ ਮਾਰਕਾ ਵਗੈਰਾ ਤੁਸੀਂ ਦੇਖ ਕੇ ਜੱਜ ਵੀ ਕਰ ਸਕਦੇ ਹੋਗੇ। ਕਿੰਨੇ ਕੁ ਪੈਸੇ ਪੈ ਗਏ? ਤਿੰਨ ਸਪੀਡ ਚ ਆਣਾ ਬਾਈ ਜੀ?
ਹਾਂਜੀ।
ਤੇ ਸੋਲਾਂ ਦੇ ਟਾਇਰ ਨੇਗੇ, ਆਲ ਓਰੀਜਨਲ ਆ। ਬਾਈ ਕਹਿੰਦਾ ਗਾਰੰਟੀ ਹੈਗੀ, ਕਲਮ ਦੀ ਗਾਰੰਟੀ ਹੋਊ ਬਾਈ ਜੀ?
ਮਾੜਾ ਮੋਟਾ ਤਾਂ ਹੋ- ਹੁੰਦਾ ਹੀ ਹੈ ਜੀ, ਕੋਈ ਐ ਜਮਾ।
ਠੀਕ ਆ।
ਹਾਂ, ਟਰੈਕਟਰ ਸਾਫ਼ ਹੈ ਜੀ
ਠੀਕ ਹੈ। ਕਹਿੰਦੇ ਆ ਨਾ ਵਪਾਰੀਆਂ ਦਾ ਇਹ ਇੱਕ ਉਹ ਹੁੰਦਾ ਗਾ ਵੀ ਹਾਂ, ਇਹ ਨਹੀਂ ਹੈਗਾ ਵੀ ਲਿਪਿਆ ਹੋਊਗਾ ਨਾ ਬਾਈ?
ਉਹ ਕੋਈ ਐ ਜੀ ਬੰਪਰ ਬੰਪਰ ਜੀ। ਮਾੜਾ ਮੋਟਾ ਹੋ ਜਾਂਦਾ। ਹਾਂਜੀ।
ਠੀਕ ਹੈ, ਮਾੜਾ ਮੋਟਾ ਹੋਊਗਾ ਬਾਈ ਜੀ, ਇਹ ਨਹੀਂ ਹੈਗਾ ਗਾ ਪਰ ਵੀ ਸਾਰਾ ਲਿਪਿਆ ਹੋਊਗਾ।
ਹਾਂਜੀ।
ਬਾਕੀ ਤੁਸੀਂ ਬਾਈ ਦੇਖ ਵੀ ਸਕਦੇ ਹੋਗੇ, ਜੇ ਪੇਂਟ ਕਰਨਾ ਤਾਂ ਇਹ ਵੀ ਚੀਜ਼ਾਂ ਪੇਂਟ ਹੋ ਜਾਂਦੀਆਂ। ਤੇਰਾਂ ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਹੈਗੀ ਚਾਰ ਲੱਖ ਤਿਰਾਨਵੇਂ ਹਜ਼ਾਰ ਰੁਪਇਆ।
ਠੀਕ ਹੈ ਜੀ। ਤੇ ਮੌਕੇ ਤੇ ਮਾਣ ਤਾਨ ਹੋ ਜਾਊ ਨਾ ਬਾਈ?
ਹਾਂਜੀ ਮਾ- ਹਾਂਜੀ, ਐਨਓਸੀ ਮਿਲ ਜੂ ਜੀ।
ਹਰਿਆਣਾ ਨੰਬਰ ਤੇ ਆ ਬਾਈ ਜੀ, ਐਨਓਸੀ ਹੱਥੋਂ ਹੱਥ। ਤੇ ਅੱਗੇ ਹੈਗਾ ਬਾਈ ਜੀ ਦੋ ਸੌ ਇਕਤਾਲੀ ਮੈਸੀ ਤੇ ਪੀਬੀ ਅਠਵੰਜਾ ਨੰਬਰ ਹੈਗਾ ਤੇ ਮਾਡਲ ਬਾਈ ਜੀ ਇਹ?
ਦੋ ਹਜ਼ਾਰ ਚਾਰ ਮਾਡਲ।
ਠੀਕ ਆ ਜੀ। ਤੇ ਟਾਇਰ ਬਾਈ ਜੀ ਇਹਦੇ?
ਜੇਕੇ ਕੰਪਨੀ ਦੇ ਅੱਸੀ ਪੈਸੇ ਹੈਗੇ ਜੀ, ਆਏ ਦੇ ਗੁੱਡਈਅਰ ਦੇ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ।
ਵੇਟ ਬੂਟ ਲੱਗਿਆ ਜੀ।
ਠੀਕ ਹੈ ਜੀ। ਹੁਣ ਤਾਂ ਨੀ ਲਾਉਂਦੇ ਹੈਗੇ, ਹੁਣ ਤਾਂ ਵੀਡੀਓ 'ਚ ਦੇਖ ਗਏ, ਹੁਣ ਨਹੀਂ ਲਾਉਣੇ।
ਨਾ। ਹਾਂਜੀ।
ਠੀਕ ਹੈ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਦੋ ਹਜ਼ਾਰ ਚਾਰ ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਚਾਰ ਲੱਖ ਸੱਠ ਹਜ਼ਾਰ ਆ ਜੀ, ਦੇ ਦਾਂਗੇ ਚਾਲੀ ਦਾ ਜੀ, ਦੋ ਲੱਖ।
ਠੀਕ ਹੈ। ਲੈ ਵੀ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈਗੀ, ਚਾਲੀ ਦਾ ਬਾਈ ਕਹਿੰਦਾ ਦੇ ਦਾਂਗੇ, ਪਰ ਮੌਕੇ ਤੇ ਬਈ ਆਉਂਗੇ ਹੋਰ ਵੀ ਮਾਣ ਤਾਨ ਹੋ ਜਾਊਗਾ। ਤੇ ਅੱਗੇ ਬਾਈ ਸਵਰਾਜ ਸੱਤ ਸੌ ਚੁਤਾਲੀ ਐਫ ਈ ਤੇ ਇਹ ਮਾਡਲ ਬਾਈ ਜੀ?
ਨੌ ਮਾਡਲ ਆ ਜੀ।
ਠੀਕ ਹੈ ਜੀ। ਸੋਹਣਾ ਬਹੁਤ ਪਿਆ ਨਾ ਬਾਈ।
ਹਾਂਜੀ, ਸਾਰਾ ਜੈਨੂਅਨ ਆ, ਕਿਤੋਂ ਕਲਮ ਨਹੀਂ ਲੱਗੀ।
ਠੀਕ ਹੈ। ਲੈ ਵੀ ਸਾਰਾ ਜੈਨੂਅਨ ਹੈ ਜਿੰਨਾ ਵੀ ਹੈਗਾ ਗਾ, ਬਾਕੀ ਤੁਸੀਂ ਦੇਖ ਸਕਦੇ ਬਾਈ ਜੀ। ਹਿੱਸੇ ਤੇ ਤਾਂ ਆਮ ਕਰਕੇ ਟੱਚਿੰਗ ਹੋ ਹੀ ਜਾਂਦੀ ਹੈ, ਪਰ ਇਹ- ਇਹਦੇ ਨਾਲ ਟੱਚਿੰਗ ਹਿੱਸੇ ਤੇ ਵੀ ਨਹੀਂ ਹੋਈ ਹੈਗੀ। ਤੇ ਨੌ ਮਾਡਲ ਹੈਗਾ ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ ਜੀ ਪਚਾਸੀ ਪੈਸੇ ਜੀ।
ਠੀਕ ਆ ਜੀ, ਲੈ ਵੀ ਅੱਸੀ ਪਚਾਸੀ ਪੈਸੇ ਟਾਇਰ ਪੈਣਗੇ।
ਗੁੱਡੀਅਰ ਦੇ ਟਾਇਰ ਆ ਜੀ ਪਚਾਸੀ ਪੈਸੇ।
ਠੀਕ ਆ ਬਾਈ ਜੀ, ਤੇ ਓਰੀਜਨਲ ਹੀ ਆ ਨਾ ਬਾਈ ਜਿੰਨਾ ਹੈਗਾ ਵੀ?
ਹਾਂਜੀ ਹਾਂਜੀ।
ਠੀਕ ਆ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਹੈਗੀ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਤੇ ਮੌਕੇ ਤੇ ਬਾਈ?
ਹਾਂਜੀ। ਦੇ ਦਾਂਗੇ ਵੀਹ ਦਾ ਜੀ।
ਠੀਕ ਆ ਜੀ।
ਹਾਂਜੀ।
ਤੇ ਅੱਗੇ ਬਈ ਸਵਰਾਜ ਅੱਠ ਸੌ ਪਚਵੰਜਾ four star reverse P T O power steering, ਚੌਦਾਂ ਦੇ ਟਾਇਰਾਂ 'ਚ।
ਹਾਂਜੀ।
ਤੇ ਮਾਡਲ ਬਾਈ ਜੀ ਇਹ?
ਚੌਦਾਂ ਮਾਡਲ ਆ ਜੀ।
ਠੀਕ ਹੈ, ਲੈ ਵੀ ਚੌਦਾਂ ਮਾਡਲ ਹੈ, ਚੌਦਾਂ ਦੇ ਟਾਇਰਾਂ 'ਚ, ਐਚ ਆਰ ਨੰਬਰ ਹੈਗਾ। ਤੇ ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ ਇਹਦੇ?
ਇਹਦੇ ਟਾਇਰ ਹੈਗੇ ਜੀ ਅੱਸੀ ਪੈਸੇ।
ਠੀਕ ਆ ਜੀ, ਤੇ ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ ਜੀ?
ਹਾਂਜੀ, ਟੌਪ ਮਾਡਲ ਜੀ।
ਠੀਕ ਆ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਹੈਗੀ ਚਾਰ ਪਚਾਨਵੇਂ ਜੀ।
ਠੀਕ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਕਨੋਪੀ ਛਾਤਰੀ ਲੱਗੀ ਹੋਈ ਹੈਗੀ, ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, ਰੇਡੀਅਲ ਟਾਇਰਾਂ 'ਚ ਹੈਗਾ।
ਸੱਠ।
ਤੇ ਟਾਇਰ ਬਾਈ ਜੀ ਇਹਦੇ?
ਹੈਗੇ ਅੱਸੀ ਪੈਸੇ।
ਠੀਕ ਆ ਜੀ, ਤੇ ਫਰੰਟ ਦਾ ਕਹਿ ਲਈਏ ਨਾ ਨਵੇਂ ਵਾਂਗੂ ਪੈਣੇ ਤਕਰੀਬਨ।
ਹਾਂਜੀ।
ਤੇ ਪੀਬੀ ਪੈਂਹਠ ਮੋਹਾਲੀ ਦਾ ਨੰਬਰ ਹੈਗਾ, ਸੋਲਾਂ ਮਾਡਲ ਹੈ, ਪਾਵਰ ਸਟੀਅਰਿੰਗ ਤੇ ਤੇ ਡਿਮਾਂਡ ਬਾਈ ਜੀ ਇਹਦੀ?
ਚਾਰ ਲੱਖ ਪਚਾਨਵੇਂ ਹਜ਼ਾਰ ਜੀ।
ਠੀਕ ਹੈ, ਲੈ ਵੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਗਈ। ਇੰਜਨ ਗੇਅਰ ਦਾ ਬਾਈ ਕਹਿੰਦਾ ਕੋਕਾ ਦਾ ਪੂਰਾ ਸੋਹਣਾ ਪਿਆ ਵੀ, ਬਾਕੀ ਵੀ ਟਰੈਕਟਰ ਵੀ। ਤੇ ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ four star reverse P T O, P B ਗਿਆਰਾਂ ਨੰਬਰ ਹੈਗਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਮਗਰਲੇ ਹੈਗੇ ਜੀ ਅੱਧੇ, ਅਗਲੇ ਹੈਗੇ ਅੱਸੀ ਪੈਸੇ ਜੀ।
ਠੀਕ ਆ ਬਾਈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਵੀ ਟਰੈਕਟਰ ਦੀ, ਫੁੱਲ ਸੋਹਣਾ ਗਾ। ਤੇ ਮਾਡਲ ਬਾਈ ਜੀ?
ਮਾਡਲ ਚੌਦਾਂ।
ਤੇ ਡਿਮਾਂਡ ਜੀ?
ਡਿਮਾਂਡ ਪਚਾਸੀ, ਚਾਰ ਪਚਾਸੀ ਜੀ।
ਠੀਕ ਹੈ, ਲੈ ਵੀ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਡਬਲ ਡਿਸਟ੍ਰੀਬਿਊਟਰ ਆ, ਪੰਜਾਬ ਨੰਬਰ ਹੈਗਾ।
ਪੰਜਾਬ ਨੰਬਰ ਹੈ। ਪਹਿਲੇ ਨਾਂ ਹੈ ਜੀ।
ਠੀਕ ਹੈ ਜੀ, ਪਹਿਲੇ ਨਾਮ।
ਫਸਟ ਪਾਰਟੀ।
ਕਹਿੰਦੀਆਂ ਵਾ ਵੀ ਜ਼ਿਆਦਾਤਰ ਤੁਹਾਡੇ ਕੋਲ ਫਸਟ ਤੇ ਸੈਕੰਡ ਓਨਰ ਹੁੰਦੇ ਨੇ ਨਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਲੋਕੇਸ਼ਨ ਬਾਈ ਜੀ ਇੱਥੋਂ ਬਿਨਾ?
ਲੋਕੇਸ਼ਨ ਸਾਬੋ ਕੀ ਤਲਵੰਡੀ ਜੀ।
ਠੀਕ ਹੈ ਜੀ, ਤੇਰਾਂ ਨੰਬਰ ਪਲਾਟ।
ਚਰਾ ਹਾਂ ਜੀ, ਤੇਰਾਂ ਨੰਬਰ ਪਲਾਟ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ।
ਇੱਕ ਵਾਰੀ ਬੋਲ ਬਾਈ ਜੀ।
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ।
ਠੀਕ ਆ ਬਾਈ ਜੀ, ਤੇ ਜਿੰਨੇ ਟਰੈਕਟਰ ਹੈਗੇ ਵੀ ਪੁਰਾਣੇ ਟਰੈਕਟਰ ਹਰੇਕ ਨਾਲ ਕੱਟੇ ਜਾਊ?
ਹਾਂਜੀ, ਕੱਟਿਆ ਜਾਊਗਾ ਜੀ।
ਜੇ ਸਿੱਧਾ ਵੇਚਣਾ ਹੋਵੇ, ਸਿੱਧਾ ਵੇਚਣਾ ਹੋਵੇ, ਸਿੱਧਾ ਵੀ ਲੈ ਲਓਗੇ?
ਸਿੱਧ- ਹਾਂਜੀ, ਸਿੱਧਾ ਵੀ ਦੇ ਦਾਂਗੇ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ।
ਲੋਨ ਵੀ ਹੋ ਜੂ ਹਰੇਕ ਟਰੈਕਟਰ। ਠੀਕ।
ਤੇ ਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।